ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਦੀ ਗੱਲ ਹੈ ਕਿ ਇੱਕ ਬੀਬੀ ਕੋਲੇ ਸੰਤਾਨ ਹੋਣ ਵਾਲੀ ਸੀ, ਭਾਵ ਬੱਚਾ ਹੋਣ ਵਾਲਾ ਸੀ। ਜਿਵੇਂ ਕਿ ਅੱਜ ਕੱਲ੍ਹ ਸਮੇਂ ਅਨੁਸਾਰ ਹਰ ਇੱਕ ਭੈਣ ਨੂੰ, ਹਰ ਇੱਕ ਬੀਬੀ ਨੂੰ ਨਰਸ ਦੀ ਸਲਾਹ ਲੈਣੀ ਅਤਿਅੰਤ ਜ਼ਰੂਰੀ ਹੋ ਗਈ ਹੈ, ਸਮਾਂ ਹੀ ਇਸ ਤਰ੍ਹਾਂ ਦਾ ਚੱਲਦਾ ਹੈ। ਉਹ ਬੀਬੀ ਵੀ ਜਿਹੜੀ ਸੀ ਆਪਣੀ ਟਰੀਟਮੈਂਟ ਇੱਕ ਹਸਪਤਾਲ ਦੇ ਵਿੱਚੋਂ ਚੱਲ ਰਹੀ ਸੀ, ਉਹ ਸਮੇਂ ਸੇ ਅਨੁਸਾਰ ਦਵਾਈ ਲੈ ਰਹੀ ਸੀ, ਬੜੇ ਵਧੀਆ ਤਰੀਕੇ ਨਾਲ ਟਰੀਟਮੈਂਟ ਚੱਲ ਰਿਹਾ ਸੀ। ਜਦੋਂ ਆਖਰੀ ਸਮਾਂ ਆਇਆ ਤੇ ਨਰਸ ਨੇ ਉਹਨੂੰ ਇੱਕ ਮਿੱਥੀ ਤਰੀਕ ਦੇ ਦਿੱਤੀ ਕਿ ਤੁਸੀਂ ਇਸ ਤਰੀਕ ਨੂੰ ਆ ਕੇ ਐਡਮਿਟ ਹੋ ਜਾਣਾ, ਦਾਖਲ ਹੋ ਜਾਣਾ, ਸੰਤਾਨ ਵਾਹਿਗੁਰੂ ਦੇ ਹੁਕਮਾਂ ਅਨੁਸਾਰ ਠੀਕ ਹੋਵੇਗੀ। ਉਹ ਬੀਬੀ ਕਹਿਣ ਲੱਗੀ ਠੀਕ ਹੈ। ਪਰ ਜਦੋਂ ਘਰੇ ਗਈ, ਉਹ ਦਿਨ ਆਇਆ, ਉਹ ਬੀਬੀ ਜਿਹਦੇ ਸੰਤਾਨ ਹੋਣ ਵਾਲੀ ਸੀ ਹਸਪਤਾਲ ਵਿੱਚ ਨਹੀਂ ਪਹੁੰਚੀ। ਉਹ ਪੰਜ ਚਾਰ ਦਿਨ ਲੇਟ ਆਈ ਤੇ ਕੁਛ ਤਕਲੀਫ ਵਿੱਚ ਵੀ ਸੀ, ਜ਼ਿਆਦਾ ਤਕਲੀਫ ਵਿੱਚ ਸੀ। ਜਿਉਂ ਹੀ ਨਰਸ ਕੋਲ ਗਈ, ਨਰਸ ਨੇ ਐਡਮਿਟ ਕਰ ਲਈ। ਔਰ ਉਹਨੇ ਪਹਿਲਾਂ ਇਹ ਗੱਲ ਪੁੱਛੀ ਕਿ ਜਿਹੜੀ ਤੈਨੂੰ ਤਰੀਕ ਦਿੱਤੀ ਸੀ ਤੂੰ ਤੋਂ ਚਾਰ ਦਿਨ ਲੇਟ ਆਈ, ਕੀ ਗੱਲ ਹੈ, ਤੇ ਹੁਣ ਤੂੰ ਤਕਲੀਫ ਵਿੱਚ ਵੀ ਹੈ, ਕੌਣ ਜ਼ਿੰਮੇਵਾਰ ਹੈ? ਉਹ ਬੀਬੀ ਕੁਛ ਨਹੀਂ ਬੋਲੀ, ਉਹਨੇ ਆਪਣੀ ਸੱਸ ਵੱਲ ਹੱਥ ਕਰ ਦਿੱਤਾ ਕਿ ਮੈਂ ਆਉਣ ਨੂੰ ਤਿਆਰ ਸੀ, ਇਹ ਨਹੀਂ ਲੈ ਕੇ ਆਈ। ਨਰਸ ਨੇ ਉਹਦੀ ਸੱਸ ਨੂੰ ਘੂਰਨਾ ਸ਼ੁਰੂ ਕੀਤਾ, ਕੀ ਗੱਲ ਭਾਈ, ਤੁਸੀਂ ਇਸ ਨੂੰ ਲੈ ਕੇ ਕਿਉਂ ਨਹੀਂ ਆਏ? ਅਦਰਵਾਇਜ਼ ਕੁਛ ਹੋ ਜਾਂਦਾ ਤੇ ਕੌਣ ਜ਼ਿੰਮੇਵਾਰ ਸੀ? ਉਹਦੀ ਸੱਸ ਜਿਹੜੀ ਸੀ ਵਹਿਮਾਂ ਭਰਮਾਂ ਵਿੱਚ ਯਕੀਨ ਰੱਖਦੀ ਸੀ, ਸਿਆਣੇ ਸੱਪਿਆਂ ਵਿੱਚ ਜਾਣ ਵਾਲੀ ਸੀ, ਉਹ ਕਾਫੀ ਇੱਦਾਂ ਦੇ ਕਰਮਾਂ ਕਾਂਡਾਂ ਵਿੱਚ ਯਕੀਨ ਰੱਖਦੀ ਸੀ। ਉਹ ਕਹਿਣ ਲੱਗੀ, ਨਰਸ ਜੀ, ਅਸਲ ਵਿੱਚ ਉਸ ਦਿਨ ਗੰਢ ਮੂਲ ਚੱਲਦੇ ਸੀ, ਅਸੀਂ ਨਹੀਂ ਚਾਹੁੰਦੇ ਸਾਡੀ ਸੰਤਾਨ ਹੋਣ ਵਾਲੀ ਗੰਢ ਮੂਲ ਵਿੱਚ ਹੋਵੇ, ਫਿਰ ਇਹਦੇ ਪਿਓ ਨੇ ਨਹੀਂ ਸੀ ਮੂੰਹ ਦੇਖਣਾ ਤੇ ਉਹ ਮਾੜਾ ਹੁੰਦਾ ਬੱਚਾ। ਨਰਸ ਕਹਿੰਦੀ ਤੁਹਾਨੂੰ ਕਿਹਨੇ ਕਿਹਾ? ਕਹਿੰਦੀ ਸਿਆਣੇ ਕਹਿੰਦੇ ਨੇ। ਕਹਿੰਦੀ ਕਿਹੜੇ ਸਿਆਣਿਆਂ ਦੀ ਗੱਲ ਕਰਦੇ? ਅਦਰਵਾਇਜ਼ ਕੋਈ ਗੱਲ ਹੋ ਜਾਂਦੀ, ਕੋਈ ਬੱਚੇ ਨੂੰ ਪ੍ਰੋਬਲਮ ਹੋ ਜਾਂਦੀ, ਕੋਈ ਬੱਚੇ ਦੀ ਮਾਂ ਨੂੰ ਪ੍ਰੋਬਲਮ ਹੋ ਜਾਂਦੀ ਤੇ ਕੌਣ ਜ਼ਿੰਮੇਵਾਰ ਸੀ? ਤੁਸੀਂ ਜ਼ਿੰਮੇਵਾਰ ਸੀ? ਉਹ ਚੁੱਪ ਕਰਕੇ ਮੂੰਹ ਜਿਹਾ ਲਟਕਾ ਕੇ ਖੜ੍ਹ ਗਈ। ਕਹਿੰਦੀ ਇੱਦਾਂ ਨਹੀਂ ਕਰੀਦਾ, ਤੁਸੀਂ ਬਾਣੀ ਵੀ ਪੜ੍ਹਿਆ ਕਰੋ, ਗੁਰਦੁਆਰੇ ਜਾਇਆ ਕਰੋ, ਗੁਰਬਾਣੀ ਵੀ ਕਹਿੰਦੀ ਹੈ ਜੰਮਣ ਮਰਨਾ ਹੁਕਮ ਹੈ, ਜਨਮ ਤੇ ਮਰਨ ਦੇ ਹੁਕਮ ਵਿੱਚ ਹੈ। ਜਦੋਂ ਬੰਦਾ ਚੜ੍ਹਾਈ ਕਰਦਾ ਉਦੋਂ ਕਿਸੇ ਨੇ ਦੇਖਿਆ ਕਿ ਗੰਢ ਮੂਲ ਹੈਗੇ ਜਾਂ ਨਹੀਂ ਹੈਗੇ? ਜਦੋਂ ਸਾਡੇ ਘਰੇ ਕੋਈ ਪੈਸਾ ਉਦੋਂ ਦੇਖਿਆ ਕਿਸੇ ਨੇ ਗੰਢ ਮੂਲ ਹੈਗੇ ਜਾਂ ਨਹੀਂ ਹੈਗੇ? ਪਰ ਇਹ ਸੰਤਾਨ ਦੀ ਪ੍ਰਾਪਤੀ ਬੰਦੇ ਦੇ ਹੱਥ ਵਿੱਚ ਨਹੀਂ ਹੈਗਾ, ਇਹ ਵਾਹਿਗੁਰੂ ਦੇ ਹੱਥ ਵਿੱਚ ਹੈ, ਉਹਦੇ ਹੁਕਮ ਦੇ ਵਿੱਚ ਸੰਤਾਨ ਪੈਦਾ ਹੁੰਦੀ ਹੈ। ਇੱਦਾਂ ਦੀ ਗਲਤੀ ਕਦੇ ਭੁੱਲ ਕੇ ਵੀ ਨਾ ਕਰੋ। ਅੱਜ ਤੇ ਚਲੋ ਸਮਾਂ ਚੰਗਾ ਸੀ, ਤੁਹਾਡੀ ਔਲਾਦ ਤੇ ਤੁਹਾਡੀ ਨੂੰਹ ਬਚ ਗਈ ਹੈ, ਅਦਰਵਾਇਜ਼ ਇੱਕ ਅੱਧਾ ਦਿਨ ਹੋਰ ਲੰਘ ਜਾਂਦਾ ਤੇ ਹਾਲਾਤ ਬਹੁਤ ਖਤਰੇ ਵਾਲੇ ਹੋ ਜਾਣੇ ਸੀ ਤੇ ਨੁਕਸਾਨ ਵੀ ਹੋ ਸਕਦਾ ਸੀ ਤੇ ਬਾਅਦ ਵਿੱਚ ਦੋਸ਼ ਤੁਸੀਂ ਸਾਨੂੰ ਦੇਣਾ ਸੀ। ਕਿਉਂ ਤੁਸੀਂ ਇੱਦਾਂ ਦੇ ਵਹਿਮਾਂ ਵਿੱਚ ਪੈਂਦੇ ਹੋ, ਇੱਦਾਂ ਦੇ ਭਰਮਾਂ ਵਿੱਚ ਪੈਂਦੇ ਹੋ? ਅੱਜ ਪੜ੍ਹਿਆ ਲਿਖਿਆ ਸਮਾਜ ਹੈ, ਸਾਨੂੰ ਇਹਨਾਂ ਵਹਿਮਾਂ ਭਰਮਾਂ ਵਿੱਚੋਂ ਨਿਕਲ ਕੇ ਗੁਰੂ ਵਾਲੇ ਪਾਸੇ ਜੁੜਨਾ ਚਾਹੀਦਾ, ਗੁਰਬਾਣੀ ਵਾਲੇ ਪਾਸੇ ਜੁੜਨਾ ਚਾਹੀਦਾ, ਓਟ ਆਸਰਾ ਲੈ ਕੇ ਆਪਣੇ ਜੀਵਨ ਨੂੰ ਸਫਲ ਬਣਾਉਣਾ ਚਾਹੀਦਾ ਹੈ। ਇਹ ਸੁਣ ਕੇ ਉਸ ਬੀਬੀ ਦੀ ਸੱਸ ਨੇ ਦੋਨੋਂ ਹੱਥ ਜੋੜ ਕੇ ਖਿਮਾ ਮੰਗੀ ਅਤੇ ਅਗਾਂਹ ਤੋਂ ਅਜਿਹਾ ਨਾ ਕਰਨ ਦੀ ਤੇ ਦੂਸਰਿਆਂ ਨੂੰ ਸੱਚ ਦੀ ਸਲਾਹ ਦੇਣ ਦੀ ਜਿਹੜੀ ਸੀ ਉਹਨੇ ਇੱਕ ਵਾਅਦਾ ਵੀ ਕੀਤਾ ਹੈ। ਸੋ ਇਹ ਵੀਡੀਓ ਕਿਸੇ ਨੂੰ ਲਾ ਕੇ ਨਹੀਂ ਬਣਾਈ ਗਈ। ਸੋ ਕਈ ਤਰ੍ਹਾਂ ਦੇ ਲੋਕ ਜਿਹੜੇ ਇੱਦਾਂ ਭਰਮਾਂ ਵਿੱਚ ਪੈ ਕੇ ਆਪਣਾ ਨੁਕਸਾਨ ਆਪ ਕਰ ਲੈਂਦੇ ਹਨ, ਜਿਹਦਾ ਖਮਿਆਨਾ ਭਰਨਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਸੋ ਅਸੀਂ ਇਹਨਾਂ ਵਹਿਮਾਂ ਭਰਮਾਂ ਚੋਂ ਨਿਕਲ ਕੇ ਸੁਚੱਜੇ ਜੀਵਨ ਵੱਲ ਤੁਰਨ ਦਾ ਯਤਨ ਕਰੀਏ। ਵੀਡੀਓ ਚੰਗੀ ਲੱਗੀ ਤੇ ਸ਼ੇਅਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।